ਬੀਤੀ ਨਤੀ ਫਰਵੀਨੂ ਜ਼ਿਲ੍ਹਾ ਤਰਨਤਾਰਨ ਦੇ ਕਸਬਾ ਝਭਾਲ ਵਿਖੇ ਮੌਜੂਦ ਭਾਰਤੀ ਸਟੇਟ ਬੈਂਕ ਦੀ ਸ਼ਾਖਾ ਨੂੰ ਦੋ ਨਕਾਬਪੋਸ਼ ਲੁਟੇਰਿਆਂ ਨੇ ਹਥਿਆਰਾਂ ਦੇ ਬਲ ਉੱਪਰ ਨਿਸ਼ਾਨਾ ਬਣਾਉਂਦੇ ਹੋਏ ਜਿੱਥੇ ਬੈਂਕ ਵਿੱਚੋਂ 9 ਲੱਖ ਰੁਪਏ ਦੀ ਰਾਸ਼ੀ ਲੁੱਟ ਲਈ ਸੀ ਉੱਥੇ ਹੀ ਸੁਰੱਖਿਆ ਗਾਰਡ ਦੀ ਰਾਈਫਲ ਖੋ ਕੇ ਮੌਕੇ ਤੋਂ ਫਰਾਰ ਹੋ ਗਏ ਸਨ ਇਸ ਦੌਰਾਨ ਵਾਰਦਾਤ ਲਈ ਵਰਤਿਆ ਗਿਆ ਮੋਟਰਸਾਈਕਲ ਪੁਲਿਸ ਨੇ ਪਹਿਲਾਂ ਹੀ ਬਰਾਮਦ ਕਰ ਲਿਆ ਸੀ ਅਰੇ ਇਸ ਦੌਰਾਨ ਅੱਜ ਪੁਲਿਸ ਨੂੰ 5 ਦਿਨਾਂ ਬਾਅਦ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਇਸ ਕੇਸ ਨੂੰ ਹੱਲ ਕਰਦੇ ਹੋਏ ਪੁਲਿਸ ਨੇ ਇੱਕ ਮੁੱਖ ਮੁੱਲਜ਼ਮ ਨੂੰ ਗ੍ਰਿਫਤਾਰ ਕਰਦੇ ਹੋਏ 90000 ਰੁਪਏ ਦੀ ਰਾਸ਼ੀ ਅਤੇ ਵਾਰਦਾਤ ਲਈ ਖੋਹੀ ਗਈ ਸੁਰੱਖਿਆ ਗਾੜੀ ਦੀ ਰਾਈਫਲ ਅਤੇ ਬਰੀਜ਼ਾ ਗੱਡੀ ਜਿਸ ਨੂੰ ਅੰਜਾਮ ਦੇਣ ਲਈ ਵਰਤਿਆ ਗਿਆ ਸੀ ਨੂੰ ਬਰਾਮਦ ਕਰਦੇ ਹੋਏ ਵੱਡੀ ਸਫਲਤਾ ਹਾਸਲ ਕੀਤੀ ਹੈ ਇਸ ਦੌਰਾਨ ਦੱਸਣਾ ਚਾਹਾਂਗਾ ਕਿ ਗ੍ਰਿਫਤਾਰ ਕੀਤਾ ਗਿਆ ਮੁੱਲਜ਼ਮ ਆਸਟ੍ਰੇਲੀਆ ਦਾ ਸਿਟੀਜ਼ਨਸ਼ਿਪ ਦੱਸਿਆ ਜਾ ਰਿਹਾ ਹੈ ਉਸ ਕੋਲ ਆਸਟ੍ਰੇਲੀਆ ਦੀ ਸਿਟੀਜ਼ਨਸ਼ਿਪ ਹੈ ਅਤੇ ਉਹ ਇਸ ਵੇਲੇ ਵਾਰਦਾਤ ਨੂੰ ਮਰਤਲ ਵਾਲੀ ਬਰੀਜ਼ਾ ਗੱਡੀ ਉਸ ਦੇ ਭਰਾ ਦੀ ਮਾਲਕੀ ਦੱਸੀ ਜਾ ਰਹੀ ਹੈ ਪੁਲਿਸ ਨੇ ਇਸ ਮੁਲਜ਼ਮ ਨੂੰ ਗ੍ਰਿਫਤਾਰ ਕਰਦੇ ਹੋਏ ਮਾਨਯੋਗ ਅਦਾਲਤ ਵੱਲੋਂ ਰਿਮਾਂਡ ਹਾਸਲ ਕਰ ਅਗਲੇਰੀ ਜਾਂਚ ਸ਼ੁਰੂ ਕਰਦੀ ਦਿੱਤੀ ਹੈ ਜਿਸ ਵਿੱਚ ਬਰਾਮਦ ਹੋਣ ਵਾਲੀ ਰਕਮ ਨੂੰ ਜਲਦ ਮੁਲਜ਼ਮ ਦੀ ਨਿਸ਼ਾਨਦੇਹੀ ਉੱਪਰ ਬਰਾਮਦ ਕੀਤਾ ਜਾਵੇਗਾ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਦਾ ਨਾਮ ਗੁਰਿੰਦਰ ਸਿੰਘ ਉਰਫ ਗਿੰਦਰ ਪੁੱਤਰ ਹਰਭਜਨ ਸਿੰਘ ਵਾਸੀ ਨਿਸ਼ਾਰਾ ਪਨਵਾ ਅਤੇ ਇੱਕ ਹੋਰ ਮੁਲਜ਼ਮ ਦਾ ਨਾਮ ਸ਼ਹਿਜਾਦ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਫਤਿਹ ਚੱਕ ਤਰਨਤਾਰਨ ਤੋਂ ਇਲਾਵਾ ਇੱਕ ਅਨੁਭਾਤੇ ਨੂੰ ਨਾਮਜ਼ਦ ਕਰਦੇ ਹੋਏ ਪੁਲਿਸ ਨੇ ਗ੍ਰਿਫਤਾਰੀ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ ਹੁਣ ਵੇਖਣਾ ਹੈ ਕਿ ਪੁਲਿਸ ਕਿੰਨੇ ਸਮੇਂ ਵਿੱਚ ਬੈਂਕ ਵਿੱਚੋਂ ਲੁੱਟੀ ਗਈ ਰਕਮ ਅਤੇ ਹਥਿਆਰਾਂ ਦੀ ਵਰਤੋਂ ਕਰਨ ਸਮੇਂ ਵਾਲੇ ਹਥਿਆਰਾਂ ਨੂੰ ਕਦੋਂ ਬਰਾਮਦ ਕਰਦੀ ਹੈ ਰਮਨ ਚਾਵਲਾ ਜਗਬਨੇ ਟੀਵੀ ਤਰਨਤਾਰਨ ਸਰਿੰ 29 ਤਰੀਕ ਨੂੰ ਜਿਹੜੀ 29 ਸੌਰੀ 29 ਹੈ 29 ਹੈ ਨਾ ਬਿਲਕੁਲ 29 ਤਰੀਕ ਨੂੰ ਬੈਂਕ ਡਕੈਤੀ ਹੋਈ ਸੀ ਐਸਬੀ ਬੈਂਕ ਚ ਤਕਰੀਬਨ ਪੋਨੇ ਕੋ ਤੇ ਨੋ ਵਜੇ ਦੁਪਹਿਰੀ 29 ਦੂ ਨੂੰ ਉਹਦੇ ਸਿਲਸਿਲੇ ਚ ਜਿਵੇਂ ਅਸੀਂ ਉਸੇ ਵੇਲੇ ਟੀਮਸ ਬਣਾ ਕੇ ਤਾਂ ਇਹਦੀਆਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਸੀ ਤਾਂ ਇਸ ਚ ਵੱਡੀ ਸਫਲਤਾ ਸੀਆਈਏ ਦੀ ਟੀਮ ਨੂੰ ਮਿਲੀ ਦੇ ਵਿੱਚ نو ਦੋਸ਼ੀ ਜਿਹੜੇ ਆ ਇਹ ਕੰਨ ਪਛਾਤਾ ਰਹਿ ਗਏ ਬਾਕੀ ਦੋਸ਼ੀ ਜਿਹੜੇ ਆ ਨਾਮਜਦ ਹੋ ਗਏ ਆ ਉਹਦੇ ਚੋਂ ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ ਜਿਸ ਦਾ ਨਾਮ ਗੁਰਵਿੰਦਰ ਸਿੰਘ ਇਹ ਨਸ਼ਾਰੇ ਪਨਵਾ ਦਾ ਰਹਿਣ ਵਾਲਾ ਇਹ ਆਸਟ੍ਰੇਲੀਅਨ ਸਿਟੀਜ਼ਨ ਹੈ ਇੱਥੇ ਆਇਆ ਇੱਥੇ ਆਣ ਤੋਂ ਬਾਅਦ ਨਸ਼ੇ ਦੀ ਲੱਤ ਹੈਗੀ ਹੈ ਇਹਨੂੰ ਇਹ ਤਾਂ ਇੱਕ ਸ਼ਹਾਜਾਦ ਜਿਹੜਾ ਮੁੰਡਾ ਹੈਗਾ ਦੋਸ਼ੀ ਭੱਜਿਆ ਹੋਇਆ ਉਦੇ ਨਾਲ ਉਹ ਸਿਟੀ ਤਰੰਤਰੰਦਾ ਹੈਗਾ ਉਹਦੇ ਨਾਲ ਤਲਕਤ ਹੋਇਆ ਉਹਨਾਂ ਨੇ ਇਹਨਾਂ ਨੇ ਜਿਹੜੀ ਉਦੋਂ ਪਲੈਨਿੰਗ ਬਣਾ ਲਈ ਕੋਈ ਬੈਂਕ ਲੁੱਟਣ ਦੀ ਉਹਦੇ ਅੱਗੇ ਕਾਰਵਾਈ ਕਰਦੇ ਹੋਏ ਗੱਡੀ ਜਿਹੜੀ ਯੂਜ਼ ਹੋਈ ਸੀਗੀ ਵਾਈਟ ਕਲਰ ਦੀ ਬਰੀਜ਼ਾ ਉਹ ਇਹਦੇ ਬ੍ਰਦਰ ਦੀ ਸੀਗੀ ਗੁਰਵਿੰਦਰ ਦੀ ਜਿਹਨੂੰ ਅਰੈਸਟ ਕੀਤਾ ਇਹਨਾਂ ਨੇ ਪਹਿਲੇ ਜਿਹੜੇ ਦੋ ਮੁੰਡੇ ਹੋਰ ਸੀਗੇ ਨਾਮਜ਼ਦ ਹੋਏ ਉਹਨਾਂ ਨੇ ਜਾ ਕੇ ਪਹਿਲੇ ਇੱਕ ਮੋਟਰਸਾਈਕਲ ਖੋਇਆ ਮੋਟਰਸਾਈਕਲ ਖੋਣ ਤੋਂ ਬਾਅਦ ਦੋ ਸਟੈਂਡ ਤੋਂ ਇਹ ਜਿਹੜਾ ਸੀਗਾ ਮੁੰਡਾ ਚਲਾ ਗਿਆ ਅਲੱਗ ਤੋਂ ਸਿੱਧਾ ਬੈਂਕ ਵਾਲੇ ਪਾਸੇ ਨੂੰ ਚਪਾਲ ਵਾਲੇ ਪਾਸੇ ਨੂੰ ਔਰ ਉਹਨਾਂ ਨੇ ਜਾ ਕੇ ਰੋਹੀ ਦੇ ਉੱਤੋਂ ਇੱਕ ਹੋਰ ਬੁਲਟ ਮੋਟਰਸਾਈਕਲ ਖੋ ਕੇ ਉਹ ਮੋਟਰਸਾਈਕਲ ਉੱਥੇ ਸੱਟਤਾ ਬੁਲਟ ਮੋਟਰਸਾਈਕਲ ਤੇ ਜਾਂਦੇ ਆ ਜਾ ਕੇ ਉੱਥੇ ਵਾਰਦਾਤ ਨੂੰ ਅੰਜਾਮ ਦਿੰਦੇ ਆ 2:47 ਮਿੰਟ ਤੇ ਅੰਦਰ ਵੜਦੇ ਔਰ 2.5 ਪੌਣੇ 3 ਮਿੰਟ ਦੇ ਵਿੱਚ ਪੈਸੇ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ ਅੱਗੇ ਜਿਹੜਾ ਨਾਕਾ ਹੈਗਾ ਖੈਰਦੀਨ ਦਾ ਉਸ ਤੋਂ ਪਹਿਲੇ ਜਲਾ ਮੱਨਾ ਵਾਲਾ ਟੂਲ ਪਲਾਜ਼ਾ ਹਾਂ ਦਾ ਉੱਥੋਂ ਪਹਿਲੇ ਹੀ ਡਿਵਰਸ ਹੁੰਦੇ ਆ ਔਰ ਗੱਡੀ 'ਚ ਬੈ ਕੇ ਸਾਰੇ ਜਣੇ ਇਹ ਬੱਪਸ ਆਪਣੇ ਉੱਥੋਂ ਭੱਜ ਜਾਂਦੇ ਮੌਕੇ ਤੋਂ ਔਰ ਪੈਸੇ ਸਰ ਇਹਨੂੰ ਕੋ ਬਰਾਮਤ ਪੈਸੇ ਇਹਦੇ ਕੋਲੋਂ ਜੀ 90000 ਰੁਪਇਆ ਤੇ ਜਿਹੜੀ ਉਹਦੀ ਗਨ ਖੋਈ ਸੀਗੀ ਇਹਨਾਂ ਨੇ ਗਾਰਡ ਕੋਲੋਂ ਔਰ ਕਵਰ ਹੋ ਗਈ ਜਿਹੜੇ ਵੈਪਨ ਸੀ ਇਹਨਾਂ ਨੇ ਵਕਤੇ ਯੂਜ਼ ਕੀਤੇ ਸੀ ਜਾਂ ਵੈਪਨ ਉਹ ਜਿਹੜੇ ਦੋ ਬੰਦੇ ਇੱਕ ਤਾਂ ਅਨਨੋਨ ਹੈਗਾ ਜਿਹੜਾ ਸ਼ਾਜਾਦ ਨੂੰ ਪਤਾ ਕਿ ਕੌੜਾ ਕਿਹੜਾ ਮੁੰਡਾ ਉਹਦੇ ਨਾਲ ਸੀਗਾ ਉਹ ਜਦੋਂ ਸ਼ਾਜਾਦ ਆਦੇਗਾ ਉਹਦੇ ਤੋਂ ਉਹ ਵੈਪਨ ਤੇ ਬਾਕੀ ਪੈਸੇ ਉਹਨਾਂ ਕੋਲ ਆ ਇਹਨੂੰ ਸਿਰਫ 90000 ਰੁਪਏ ਦਿੱਤਾ ਸੀ ਤੇ ਇਹਦੇ ਕੋਲ ਜਿਹੜੀ ਗਾਰਡ ਵਾਲੀ ਗੱਨ ਸੀ ਉਹ ਪਲੱਸ ਜਿਹੜੇ ਤਿੰਨੋਂ ਗੱਡੀਆਂ ਜਿਹੜੀਆਂ ਦੋ ਮੋਟਰਸਾਈਕਲ ਔਰ ਇੱਕ ਗੱਡੀ ਸੀਗੀ ਉਹ ਤਿੰਨੋਂ ਸਾਰਿਆਂ ਰਿਕਵਰ ਹੋ ਗਿਆ ਹੁਣ ਜਿਹੜੀ ਬਾਕੀ ਪੈਸੇ ਹੈ ਉਹ ਸ਼ਾਜਾਦ ਤੂੰ ਤਾਂ ਇੱਕ ਦੋ ਤਿੰਨ ਦੋ ਸ਼ੀ ਹਜੇ ਰਹਿੰਦੇ ਆ ਦੋ ਇਹ ਤੇ ਇੱਕ ਬੰਦਾ ਵਿੱਚ ਕੈਂਡੀਓਟ ਸੀ ਜਿਹੜਾ ਸਾਰੀ ਕੌਨਸਪੀਰੇਸੀ ਚ ਸੀਗਾ ਉਹ ਹਜੇ ਰਹਿੰਦਾ ਉਹ ਜਿਹੜੀ ਬੈਂਕ ਦੇ ਵਿੱਚ ਜਾ ਐਂਟਰ ਕਿਨੇ ਕੀਤਾ ਸ਼ਾਜਾਦ ਕੀਤਾ ਸੀ ਜਾਂ ਕੋਈ ਹੋਰ ਸੀ ਨਹੀਂ ਇਹ ਉਹ ਉਹ ਸ਼ਾਜਾਦ ਸੀਗਾ ਐਂਡ ਇਹ ਜਿਹੜੇ ਸੀਗਾ ਇਹ ਨਹੀਂ ਇਹ ਗੱਡੀ ਦੇ ਸਟੀering wheel ਦੇ ਉੱਤੇ ਸੀਗਾ ਬਾਅਦ ਚ ਗੱਡੀ ਵੀ ਇਹ ਕਹਿੰਦਾ ਸ਼ਾਜਾਦ ਨੇ ਚਲਾਈ ਐ ਇਹ ਪਰ ਗੱਡੀ ਲੈ ਕੇ ਉੱਥੇ ਖੜਾ ਸੀਗਾ ਵੇਟ ਕਰ ਰਿਹਾ ਸੀ ਛੇ ਯਾਦ ਤੇ ਉਹਦੇ ਨਾਲ ਦਾ ਇੱਕ ਮੁੰਡਾ ਜਿਹੜਾ ਅਨਪਛਾਤਾ ਹੈਗਾ ਉਹ ਇੰਟਰ ਕੀਤੇ ਸੀਗੇ ਸਰ ਇਹਨਾਂ ਨੇ ਪਹਿਲਾਂ ਹੀ ਪਲਾਨ ਬਣਾਇਆ ਸੀ ਵੀ ਐਸ.ਬੀ.ਆਈ. ਚਬਾਲ ਨੂੰ ਹੀ ਟਾਰਗੇਟ ਬਣਾਉਣਾ ਨਹੀਂ ਐਦਾਂ ਦਾ ਸ਼ਾਇਦ ਮੇਬੀ ਕੋਈ ਟਾਰਗੇਟ ਨਹੀਂ ਸੀ ਔਰ ਇਹ ਲਾਸਟ ਮੂਮੈਂਟ ਤੇ ਹੀ ਇਹਨਾਂ ਨੇ ਕੋਈ ਦੇਖਿਆ ਵੀ ਜਿਵੇਂ ਕੋਈ ਬੈਂਕ ਬੰਕ ਔਰ ਇਹ ਹੁਣ ਜਦੋਂ ਸ਼ਹਿਜ਼ਾਦ ਆ ਦੇਗਾ ਉਦੋਂ ਪਤਾ ਲੱਗੇਗਾ ਇਹਦੋਂ ਤਾਂ ਸਿਰਫ ਇਹਦੀ ਗੱਡੀ ਵਰਤੀ ਹੈ ਔਰ ਇਹਨੂੰ ਨਾਲ ਲਿਆ ਉਹਨਾਂ ਨੇ ਇਹ ਸਾਰਾ ਸ਼ਾਮਲ ਸੀਗਾ ਇਹ ਸਾਜ਼ਿਸ਼ ਪੂਰਾ ਸਰ ਕਿੰਨੇ ਟੂਰ ਬਾਰੇ ਨਾਜ਼ਮਦੀ ਕਿਹਾ ਸੀ ਹਾਂਜੀ ਕਿੰਨੇ ਬੰਦੇ ਪਾਏ ਗਏ ਦੋਸ਼ੀ ਚ ਨਾਮ ਤੇ ਦੋਸ਼ੀ ਟੋਟਲ 4 ਹੈ ਜੀ 4 ਹੈ ਇੱਕ ਅਨ ਆਈਡੈਂਟੀਫਾਈਡ ਇੱਕ ਮੁੰਡਾ ਨਸ਼ਾਰੇ ਦਾ ਹੀ ਹੈਗਾ ਉਹ ਸੁਰੱਖਿਆ ਦਾ ਉਹਦੇ ਵੀ ਛੇਤੀ ਨੇੜੇ ਪਹੁੰਚੇ ਜੀ ਅੱਜ ਕੱਲ ਚ ਹੋ ਗਈ ਅੱਜ ਮੇਰੇ ਖਿਆਲ ਸ਼ਾਇਦ ਅਸੀਂ ਕਾਮਯਾਬ ਹੋ ਜਾਵਾਂਗੇ ਉਹਨੂੰ ਵੀ ਇਹਾਂ ਚ ਉਹਨੇ ਇਹਨਾਂ ਦੀ ਮੁਲਾਕਾਤ ਕਰਾਈ ਸੀ ਜੀ ਗੁਰਵਿੰਦਰ ਦੀ ਉਹ ਸ਼ਾਹਜਾਦ ਦੇ ਨਾਲ ਸਰ ਕੋ ਪ੍ਰਾਨੇ ਕੋ ਗੈਂਗਸਟਰ ਕਰਾਣ ਦਾ ਸਮਝ ਵੀ ਇਹਨਾਂ ਦੀ ਕੋਈ ਹੈਗੀ ਹੈ ਜਦ ਮੈਂ ਉਹਨਾਂ ਉਦੇ ਤੇ ਸ਼ਾਇਦ ਸ਼ਹਿਜਾਦ ਤੇ ਪਰਚਾ ਦਰਜ ਹੈਗਾ ਜੀ ਚੰਡੀਗੜ੍ਹ ਪੁਲਿਸ ਵੱਲੋਂ ਪਹਿਲੇ ਉਹ ਉਹ ਵੀ ਕਿਤੇ ਦੁਬਈ ਚਾਰ-ਖਸਾਲ ਲਾ ਕੇ ਆਇਆ ਜੋ ਪਤਾ ਲੱਗਿਆ ਔਰ ਇੱਕ ਸਾਲ ਤੋਂ ਇੱਥੇ ਸੀਗਾ ਤੇ ਐਨਡੀ ਦਾ ਸ਼ਾਇਦ ਇੱਕ ਪਰਚਾ ਚੰਡੀਗੜ੍ਹ ਪੁਲਿਸ ਵੱਲੋਂ ਉਹਦੇ ਤੇ ਦਰਜ ਕੀਤਾ ਔਰ ਥੋੜੇ ਦਿਨ ਪਹਿਲੇ ਜੇਲ੍ਹ ਤੋਂ ਬਾਹਰ ਆਇਆ ਸੀਗਾ